ਜੇਕਰ ਉਹ ਸ਼ਹੀਦ ਹੁੰਦੇ ਨੇ ਤਾਂ ਉਹਨਾਂ ਦੇ ਪੁੱਤ ਅਨੇਕਾ ਡੱਲੇਵਾਲ ਪੈਦਾ ਹੋਣਗੇ ਪੰਜਾਬ ਦੀ ਧਰਤੀ ਦੇ ਉੱਪਰ ਅਸੀਂ ਦਿੱਲੀ ਨੂੰ ਇਹ ਵੰਗਾਰ ਪਾਉਣੇ ਨੇ ਕਿ 10 ਦਿਲਗੇ ਕਿੰਨੀਆਂ ਸ਼ਹੀਦੀਆਂ ਤੈਨੂੰ ਚਾਹੀਦੀਆਂ ਨੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਲਿਸਟਾਂ ਤਿਆਰ ਨੇ ਹਰ ਦੋ ਛੱਡੇ ਜੀ ਬੈਠਣਗੇ ਉਸ ਤੋਂ ਬਾਅਦ ਜਿਹੜੇ ਅਗਲੇ ਆਗੂ ਬੈਠਣਗੇ ਜਿਹੜਾ ਕਿਸਾਨ ਹੈ ਉਹ ਆਪਦੀ ਜ਼ਮੀਨ ਦੇ ਇੱਕ ਔੜੇ ਦੀ ਖਾਤਰ ਭਾਈ ਦਾ ਭਾਈ ਕਤਲ ਕਰ ਦਿੰਦਾ ਇਹ ਸਾਡੇ ਕੀ ਲੱਗਦੇ ਨੇ ਚਾਹੇ ਪੰਜਾਬ ਵਾਲੀ ਸਿਆਸੀ ਲੋਕ ਹੋਣ ਚਾਹੇ ਕੇਂਦਰ ਵਾਲੇ ਹੋਣ ਇਹ ਸਾਡੇ ਕੀ ਲੱਗਦੇ ਨੇ ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ ਪਹਿਲੇ ਜਿਹੜੇ ਇਹ ਆਗੂ ਆਏ ਨੇ ਪੰਜਾਬ ਦੇ ਵਿੱਚ ਜਿਹੜੇ ਮਰਨ ਵਰਤ ਦੇ ਉੱਪਰ ਬੈਠੇ ਹੋਰ ਬੈਠੇ ਆ ਸਾਰੇ ਬੈਠੇ ਨੇ 35 36 ਕਿਉਂ ਡਰਦੇ ਹੋ ਮੌਤ ਤੋਂ ਫਿਰ ਇਹ ਕਿੱਥੇ ਲਿਖਿਆ ਕਿ ਡੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਆ ਤਾਂ ਫ੍ਰੈਂਸ ਐਮ ਐਸ ਪੀ ਮਿਲਣੀ ਲਾਜ਼ਮੀ ਆ ਇਹ ਕਿੱਥੇ ਲਿਖਿਆ ਸੀ ਜੇਕਰ ਸ਼ਹੀਦ ਭਗਤ ਸਿੰਘ ਆਜ਼ਾਦੀ ਦਾ ਝੰਡਾ ਨਾ ਚੱਕਦਾ ਕਰਤਾਰ ਸਿੰਘ ਸਰਾਭਾ ਰਸੇ ਦੇ ਉੱਪਰ ਫਾਂਸੀ ਦੇ ਉੱਪਰ ਨੂੰ ਨਾ ਝੁਮਦੇ ਤਾਂ ਦੇਸ਼ ਨੇ ਆਜ਼ਾਦ ਹੀ ਹੋ ਜਾਣਾ ਸੀ ਜਦੋਂ ਇੱਕ ਭਾਈ ਦੇ ਉੱਪਰ ਕੋਈ ਆਫ਼ਤ ਪੈ ਜਾਂਦੀ ਆ ਕੀ ਫਿਰ ਉਹ ਮਿੰਤਾ ਕਰਵਾਉਂਦਾ ਕੀ ਉਹ ਕਹਿੰਦਾ ਮੈਨੂੰ ਸੱਦਿਆ ਨਹੀਂ ਇਹ ਤੁਸੀਂ ਤੁਸੀਂ ਸਾਰਿਆਂ ਨੂੰ ਇਹ ਸੋਚਣਾ ਪੈਣਾ ਕੀ ਮੰਗ ਤਾਂ ਇੱਕ ਹੀ ਹੈ ਨਾ ਇੱਕੋ ਮੰਗ ਹੁਣ ਜਥੇਬੰਦੀਆਂ ਨੂੰ ਆਪਣਾ ਐਟੀਟਿਊਡ ਆ ਜਿਹੜਾ ਉਹਨੂੰ ਥੋੜਾ ਜਿਹਾ ਨੀਵਾ ਕਰਨਾ ਪਊਗਾ ਚਾਹੇ ਕੋਈ ਵੀ ਕਿਉਂ ਨਾ ਹੋਵੇ ਜੇਕਰ ਭਗਵੰਤ ਮਾਨ ਸਰਕਾਰ ਨੇ ਕੁਝ ਕਰਨਾ ਸੀ ਜਦੋਂ ਸਾਡੇ ਭਰਾ ਸ਼ਹੀਦ ਕਰਨ ਨੂੰ ਸ਼ਹੀਦ ਕੀਤਾ ਉਹਦੇ ਉੱਪਰ ਸਿੱਧਾ ਫੈਰ ਕੀਤਾ ਗਿਆ ਸਾਡੇ ਹਲੇ ਵੀ ਦਾਗ ਨੇ ਜਿਹੜੇ ਉਥੇ ਅਥਰੂ ਗਾਸ ਦੇ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਨੇਗੇ ਤੇ ਉਦੋਂ ਭਗਵੰਤ ਮਾਨ ਸਮਰਥਨ ਦੇ ਵਿੱਚ ਕਿੱਥੇ ਸੀ ਜਾਓ ਅੱਜ ਵੀ ਅਸੀਂ ਕਹਿ ਦਿੰਨੇ ਆਏ ਆ ਇਹ ਗੱਲ ਭਗਵੰਤ ਮਾਨ ਕਵੇ ਕਿ ਨੈਸ਼ਨਲ ਹਾਈਵੇ ਨੂੰ ਜਾਮ ਕਰਨਾ ਕੰਕਰੀਟ ਪਾ ਕੇ ਇਹ ਦੋਸ਼ੀ ਆ ਕੇਂਦਰ ਦੀ ਸਰਕਾਰ ਜਾ ਜਾ ਕੇ ਕਵੇ ਅਵੇ ਮੀਡੀਆ ਦੇ ਸਾਹਮਣੇ ਕਿ ਕੇਂਦਰ ਦੀ ਸਰਕਾਰ ਦੋਸ਼ੀ ਆ ਕੇਂਦਰ ਦੀ ਸਰਕਾਰ ਨੇ ਰੋਕਿਆ ਵਾ ਤੇ ਅਸੀਂ ਕਹਦੇ ਆਂ ਕਿ ਸਾਡੇ ਸਮਰਥਨ ਚ ਖੜੇ ਆ ਸਿਆਸੀ ਲੋਕ ਇਹ ਕਹਿੰਦੇ ਨੇ ਕਿ ਮਹਾਤਮਾ ਗਾਂਧੀ ਸਾਡਾ ਬਾਪੂ ਐ ਇਹਨਾਂ ਦੇ ਬਾਪੂ ਨੇ ਚਰਖਾ ਕੱਤਿਆ ਇਹਨਾਂ ਦੇ ਬਾਪੂ ਨੇ ਐਜੀਟੇਸ਼ਨ ਕੀਤੇ ਮਰਨਵਾਰ ਤਰਖੇ ਭੁੱਖ ਹੜਤਾਲਾਂ ਰੱਖੀਆਂ ਤੇ ਫਿਰ ਸਾਡਾ ਬਾਪੂ ਜੇ ਸਾਡਾ ਬਾਪੂ ਡੱਲੇਵਾਲ ਅੱਜ ਭੁੱਖ ਹੜਤਾਲ ਤੇ ਬਹਿ ਗਿਆ ਤੇ ਜੀ ਡੱਲੇਵਾਲ ਇਹ ਕਿਉਂ ਬਹਿ ਗਿਆ ਅੱਜ ਪੰਜਾਬ ਬੰਦ ਦਾ ਸੱਦਾ ਆ ਜਿਸ ਨੂੰ ਸੂਬੇ ਭਰ ਦੇ ਵਿੱਚੋਂ ਸਮਰਥਨ ਮਿਲਦਾ ਹੈ। ਇਸ ਵੇਲੇ ਅਸੀਂ ਮੁਕਤਸਰ ਦੇ ਵਿੱਚ ਆ ਸਾਡੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਿਹੜੇ ਆ ਉਹ ਮੌਜੂਦ ਹੋਣਗੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅੱਜ ਦੇ ਜਿਹੜੇ ਬੰਦ ਦਾ ਸੱਦਾ ਇਸ ਦੇ ਬਾਰੇ ਜਰੂਰ ਦੱਸਦੇ। ਜਿਹੜਾ ਅੱਜ ਦਾ ਬੰਦ ਦਾ ਸੱਦਾ ਇਹਦਾ ਜਿਹੜਾ ਸਾਨੂੰ ਪੂਰਾ ਹੰਗਾਰਾ ਮਿਲਿਆ। ਪੂਰਾ ਪੰਜਾਬ ਬੰਦ ਆ ਤੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਲੋਕਾਂ ਨੇ ਆਪ ਦੇ ਪੱਧਰ ਤੇ ਕੋਈ ਪ੍ਰਦਰਸ਼ਨ ਕੀਤੇ ਆ। ਤਾਂ ਜਿਹੜਾ ਇਹ ਸੀ ਸਾਨੂੰ ਐ ਲੱਗਿਆ ਸੀ ਵੀ ਜਿਹੜੀ ਪੰਜਾਬ ਸਰਕਾਰ ਆ ਇਹ ਵੀ ਮੋਦੀ ਦੇ ਅੱਗੇ ਗੋਡੇ ਟੇਕ ਗੀਏ ਜਿਹੜੇ ਕਹਿੰਦੇ ਸੀ ਅਸੀਂ ਮੋਦੀ ਵਿਰੋਧੀ ਆ ਪਰ ਅੱਜ ਮੋਦੀ ਦੇ ਅੱਗੇ ਗੋਡੇ ਟੇਕੇ ਹੋਏ ਨੇ ਇਹਨਾਂ ਦੇ ਤੇ ਕਿਸਾਨਾਂ ਮੰਨੋਂ ਪਾਸਾ ਵਟਿਆ ਜਿਹੜੇ ਕਹਿੰਦੇ ਸੀ ਅਸੀਂ ਖੁਦ ਗਰੰਟੀ ਦੇਵਾਂਗੇ ਐਮਐਸਬੀ ਦੀ ਤੁਸੀਂ ਸਾਡੀ ਸਰਕਾਰ ਆਉਣ ਦਿਓ ਅੱਜ ਕੇਂਦਰ ਸਰਕਾਰ ਸਾਨੂੰ ਐਮਐਸਬੀ ਤੇ ਗਰੰਟੀ ਨਹੀਂ ਦੇ ਰਹੀ ਤੇ ਪੰਜਾਬ ਸਰਕਾਰ ਆ ਜਿਹੜੀ ਉਹ ਉਹਨਾਂ ਦੀ ਮਦਦ ਕਰ ਰਹੀ ਸੀ ਉਹਦੇ ਵਿਰੋਧ ਜਿਹੜੇ ਲੋਕ ਇਕੱਠੇ ਹੋਏ ਆ ਉਹਨਾਂ ਨੇ ਸਾਬਤ ਕਰਤਾ ਵੀ ਜਿਹੜਾ ਇਹ ਅੰਦੋਲਨ ਆ ਇਹ ਲੋਕਾਂ ਦੇ ਇਕੱਲੇ ਕਿਸਾਨਾਂ ਦਾ ਨਹੀਂ ਇਹ ਉਸ ਇਨਸਾਨ ਦਾ ਜਿਹੜਾ ਹਰ ਇਨਸਾਨ ਅਨਾਜ ਖਾਂਦਾ ਹੈ ਤੁਸੀਂ ਕਹਿੰਦੇ ਪੰਜਾਬ ਸਰਕਾਰੋਂ ਦੀ ਮਦਦ ਕਰ ਰਹੀ ਹੈ ਪਰ ਪਿਛਲੇ ਦਿਨਾਂ ਦੇ ਵਿੱਚ ਤਾਂ ਪੂਰੀ ਕੈਬਨਿਟ ਇਸ ਤੋਂ ਪਹਿਲਾਂ ਵੀ ਹਾਲਾਂਕਿ ਮੰਤਰੀ ਆਉਂਦੇ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਪੂਰੀ ਕੈਬਨਿਟ ਨਾਲ ਆ ਮਨੋਰੋੜਾ ਖੁਦਾ ਕੀ ਹਾਲ ਚਾਲ ਪੁੱਛ ਕੇ ਗਏ ਨੇ ਜਿਹੜੇ ਸਤਾਚ ਲੋਕ ਨੇ ਚਾਹੇ ਸਤਾ ਤੋਂ ਬਾਹਰ ਨੇ ਸਿਆਸੀ ਲੋਕ ਉਹਨਾਂ ਤੋਂ ਪੂਰੇ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਤੁਸੀਂ ਵੇਖਦੇ ਹੋ ਚੋਣ ਮੈਨੀਫੈਸਟੋ ਚ ਇਹਨਾਂ ਦੀ ਗੱਲ ਵੇਖ ਲਓ ਚੋਣ ਮੈਨੀਫੈਸਟੋ ਬੀਜੇਪੀ ਦਾ ਚੱਕ ਲਓ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਤਾਂ ਅਸੀਂ ਉਹ ਹੀ ਮੰਗ ਰਹੇ ਹਾਂ ਨਾ ਅਸੀਂ ਐਮਐਸਪੀ ਦੀ ਗਰੰਟੀ ਮੰਗ ਰਹੇ ਹਾਂ ਨਾ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਵਾਦਾ ਸੀ ਜਦੋਂ ਪਿਛਲਾ ਅੰਦੋਲਨ ਪੋਸਟਪੋਨ ਕੀਤਾ ਉਦੋਂ ਵੀ ਇਹਨਾਂ ਦਾ ਵਾਦਾ ਸੀ ਬੀਜੇਪੀ ਵਾਲਿਆਂ ਦਾ ਉਹ ਵਾਦੇ ਤੋਂ ਮੁਕਰੇ ਆ ਉਹਨਾਂ ਦੀ ਲੋਚਨਾ ਕਿਉਂ ਨਹੀਂ ਕਰਦੇ ਇਹ ਉਹਨਾਂ ਦੀ ਲੋਚਨਾ ਕਰਨਾ ਸੈਸ਼ਨਸ ਜਾ ਕੇ ਬੋਲਣਾ ਤਾਂ ਅੱਜ ਤਾਂ ਇੱਥੋਂ ਤੱਕ ਸਾਨੂੰ ਜਿਹੜਾ ਜਿੱਥੇ ਸਿਆਸੀ ਲੋਕਾਂ ਤੋਂ ਵਿਸ਼ਵਾਸ ਉੱਠਿਆ ਅੱਜ ਸਾਡਾ ਤਾਂ ਕੋਰਟ ਤੋਂ ਵੀ ਵਿਸ਼ਵਾਸ ਉੱਠ ਗਿਆ ਸਾਡੀ ਯੂਨੀਵਰਸਿਟੀ ਸਾਡੇ ਨਾਲ ਨਹੀਂ ਗਈ ਜਿਹੜੀ ਜਿਹੜੇ ਲੋਕ ਸਾਡੇ ਨਾਲ ਇਹ ਵਾਅਦਾ ਕਰਕੇ ਪੋਸਟਪੋਨ ਕਰਾਉਂਦੇ ਸਾਡਾ ਅੰਦੋਲਨ ਵੀ ਟੋੜੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰਾਂਗੇ ਤਾਂ ਉਹ ਵਾਅਦੇ ਤੋਂ ਮੁੱਕਰਦੇ ਆ ਤਾਂ ਕੋਰਟ ਉਹਨਾਂ ਨੂੰ ਕੁਝ ਨਹੀਂ ਕਹਿੰਦੀ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਹਦਾਇਤਾਂ ਦਿੰਦੀ ਹੈ ਕੋਈ ਆਪ ਦਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇ ਵਾਲਾ ਸਭ ਆਪ ਦੀ ਸਵੇ ਇਸ਼ਾ ਨਾਲ ਬੈਠੇ ਨੇ ਮਰਨ ਵਰਤੀ ਉਹਨਾਂ ਨੂੰ ਕਿਸੇ ਨੇ ਬਿਠਾਇਆ ਨਹੀਂ ਉਹ ਕਹਿੰਦੇ ਵੀ ਕਿਸਾਨੀ ਦੀ ਖਾਤਰ ਜਦੋਂ ਅਸੀਂ ਤੇਲ-ਤੇਲ ਕਰਕੇ ਮਰਨਾ ਤੇ ਬਾਅਦ ਨਾਲੋਂ ਅੱਜ ਹੀ ਚੰਗਾ ਪੋਤਰਾ ਮਾਰਨ ਨਾਲੋਂ ਚੰਗਾ ਵੀ ਡੱਲੇਲ ਕਹਿੰਦੇ ਖੁਦ ਮੈਂ ਮਰ ਜਾ। ਤੇ ਪੂਰਾ ਅੱਜ ਦੀ ਕਿਸਾਨੀ ਵੀ ਇਹ ਸੋਚਦੀ ਆ ਵੀ ਆਉਣ ਵਾਲੀ ਨਸਲ ਮਾਰਨ ਨਾਲੋਂ ਚੰਗਾ ਵੀ ਅੱਜ ਦਾਦੇ ਲੜਕੇ ਮਰਨਾ। ਇਹ ਵੀ ਤਾਂ ਇੱਕ ਗੱਲ ਹੈ ਨਾ ਕਿ ਇੱਕ ਆਗੂ ਬੜੇ ਲੰਮੇ ਸਮੇਂ ਬਾਅਦ ਇੱਕ ਆਗੂ ਬਣਦਾ ਹੈ। ਕੋਈ ਵੀ ਆਗੂ ਹੁੰਦਾ। ਉਹਦੀ ਜਾਨ ਇੰਨੀ ਵੀ ਸਸਤੀ ਨਹੀਂ ਹੋਣੀ ਚਾਹੀਦੀ। ਸਰਕਾਰਾਂ ਤਾਂ ਪ੍ਰਵਾਹ ਕਰਦੀਆਂ ਹੀ ਨਹੀਂ। ਪਰ ਕਿਤੇ ਨਾ ਕਿਤੇ ਉਹਦੀ ਜਾਨ ਹੀ ਨਹੀਂ ਸਸਤੀ ਵੀ ਨਹੀਂ ਪਾਉਣੀ ਚਾਹੀਦੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਕੋਈ ਜਾਨ ਚਲੀ ਜਾਵੇ। ਇਸ ਤਰੀਕੇ ਦੇ ਨਾਲ ਜਹਾਨ ਤੋਂ ਚਲੇ ਜਾਣ ਤੇ ਬਾਅਦ ਦੇ ਵਿੱਚ ਸਰਕਾਰਾਂ ਤਾਂ ਉੱਪਰੋਂ ਫੇਰ ਇਹ ਵੀ ਇੱਕ ਪੁਆਇੰਟ ਹੈ ਵੇਖੋ ਜੀ ਸਾਡਾ ਇਤਿਹਾਸ ਹੈ ਜਦੋਂ ਵੀ ਅਸੀਂ ਕੋਈ ਅੰਦੋਲਨ ਸ਼ੁਰੂ ਕਰਦੇ ਹਾਂ ਮੂਵਮੈਂਟ ਲੜਦੇ ਹਾਂ ਤੇ ਗੁਰੂਆਂ ਤੋਂ ਲੈ ਕੇ ਸਾਡਾ ਇਤਿਹਾਸ ਰਿਹਾ ਚਾਹੇ ਉਸ ਤੋਂ ਬਾਅਦ ਸਾਡੇ ਗਜ਼ਰੀ ਬਾਬਿਆਂ ਦਾ ਹੋਵੇ ਚਾਹੇ ਗੰਗਸਰ ਜੈਤੋ ਦਾ ਮੋਰਚਾ ਵੀ ਹੋਵੇ ਜਿਵੇਂ ਨੇੜੇ ਮੋਰਚੇ ਦੀ ਗੱਲ ਕਰੀਏ ਚਾਹੇ ਅਨੰਦਪੁਰ ਦੇ ਮਤੇ ਦੀ ਗੱਲ ਹੋਵੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਪਿੱਛੇ ਨਹੀਂ ਹਟਦੇ ਤੇ ਫਿਰ ਕਦੇ ਵੀ ਉਹ ਅੰਦੋਲਨ ਫੇਲ ਨਹੀਂ ਹੋਇਆ ਹੋਰ ਲੜਨ ਵਾਲੇ ਬਹੁਤ ਨੇ ਜਿਹੜੀ ਗੱਲ ਆ ਵੀ ਆਗੂ 40 ਸਾਲਾਂ ਚ ਪੈਦਾ ਹੁੰਦਾ ਹੈ ਤੇ ਜੇ ਕੋਈ ਭੁਖੜਤਾਲ ਰੱਖ ਕੇ ਮਰਦਾ ਤੇ ਉਹ ਲਗਭਗ ਵੀ 2 ਕੁ ਮਹੀਨਿਆਂ ਚ ਖਤਮ ਹੋ ਜਾਂਦਾ ਹੈ ਇਹ ਸਾਨੂੰ ਬਹੁਤ ਵੱਡਾ ਫਿਕਰ ਹੈ ਇਸੇ ਕਰਕੇ ਸੰਗਤਾਂ ਜਿਹੜੀਆਂ ਰੋੜਾਂ ਤੇ ਨੇ ਤਾਂ ਜੇਕਰ ਸਰਕਾਰ ਹਜੇ ਵੀ ਗੱਲ ਨਹੀਂ ਸੁਣਦੀ ਅੱਜ 35ਵੇਂ ਦਿਨ ਚ ਸਰਦਾਰ ਜਗੀ ਸਿੰਘ ਢੱਲੇਵਾਲ ਦਾ ਵਰਨਵਰਤਾ ਹੈ ਜੇ ਅੱਜ ਵੀ ਗੱਲ ਨਹੀਂ ਸੁਣਦੀ ਤਾਂ ਉਹਨਾਂ ਵਾਲੇ ਦਿਨਾਂ ਚ ਹਾਲਾਤ ਇਦੋਂ ਵੀ ਮਾੜੇ ਹੋਣਗੇ ਲੋਕ ਇਦੋਂ ਜ਼ਿਆਦਾ ਸੜਕਾਂ ਤੇ ਹੋਣਗੇ ਰੇਲਵੇ ਤੇ ਜਾਵਾਂਗੇ ਜਿੰਨਾ ਜੋ ਹੋਇਆ ਕਰਾਂਗੇ ਇੱਥੋਂ ਤੱਕ ਮੈਂ ਚੈਲੰਜ ਕਰ ਦੇਵਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਜਿਹੜਾ ਕਿਸਾਨ ਹੈ ਉਹ ਆਪਦੀ ਜ਼ਮੀਨ ਦੇ ਕੋੜੇ ਦੀ ਖਾਤਰ ਭਾਜ ਦਾ ਭਾਈ ਕਤਲ ਕਰ ਦਿੰਦਾ ਇਹ ਸਾਡੇ ਕੀ ਲੱਗਦੇ ਨੇ ਚਾਹੇ ਪੰਜਾਬ ਵਾਲੀ ਸਿਆਸੀ ਲੋਕ ਹੁਣ ਚਾਹੇ ਕੇਂਦਰ ਵਾਲੇ ਹੁਣ ਇਹ ਸਾਡੇ ਕੀ ਲੱਗਦੇ ਨੇ ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ ਆਪਦੀਆਂ ਹੱਕੀ ਮੰਗਾਂ ਵਾਸਤੇ ਜਿਹੜਾ ਅੱਜ ਸ਼ਾਂਤਮਈ ਅੰਦੋਲਨ ਆ ਇਹ ਲੜਾਂਗੇ ਜੇ ਸਰਕਾਰ ਨੇ ਜ਼ਬਰ ਕੀਤਾ ਸਾਡੇ ਨਾਲ ਜ਼ਬਰਦਸਤ ਟੱਕਰ ਸਾਨੂੰ ਕਰਨਾ ਆਉਂਦਾ ਅਸੀਂ ਬਾਬੇ ਨਾਨਕ ਦੇ ਫ਼ਰਮਾਨ ਤੇ ਚੱਲੇ ਆਂ ਨਾ ਪੈ ਦੇਤ ਨਾ ਪੈ ਮਾਨਤ ਗੱਲ ਕਹਿੰਦੇ ਨੇ ਕਿ ਐਮਐਸਪੀ ਦੀ ਲੜਾਈ ਕਹਿੰਦੇ ਨੇ ਬਹੁਤ ਵੱਡੀ ਆ ਐਮਐਸਪੀ ਦੀ ਲੜਾਈ ਕੋਈ ਛੋਟ ਹੀ ਨਹੀਂ ਜਾਂ ਕੱਲੇ ਪੰਜਾਬ ਦੀ ਨਹੀਂ ਐ ਬਹੁਤ ਸੂਬਿਆਂ ਦੀ ਲੜਾਈ ਆ ਇਹ ਕੀ ਲੱਗਦਾ ਕਿ ਜੋ ਲੜਾਈ ਐ ਢੀ ਵੱਡੀ ਆ ਕਹਿੰਦੇ ਜਿਹੜਾ ਅੰਦੋਲਨ ਜਿੱਤਿਆ ਉਸ ਤੋਂ ਵੀ ਇਹ ਲੜਾਈ ਵੱਡੀ ਆ ਤਾਂ ਲੱਗਦਾ ਸਿਰਫ ਇੱਕ ਮਰਨ ਵਰਤ ਦੇ ਨਾਲ ਐਮਐਸਪੀ ਜਿਹੜੀ ਹੈਗੀ ਉਹ ਮਿਲ ਸਕਦੀ ਆ ਜੇਕਰ ਸਰਦਾਰ ਕਰਤਾਰ ਸਿੰਘ ਸਰਾਭਾ ਇਹ ਗੱਲ ਸੋਚ ਲੈਂਦਾ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਸਭ ਤੋਂ ਵੱਡੀ ਗੱਲ ਆ ਤਾਂ ਦੇਸ਼ ਆਜ਼ਾਦ ਨਹੀਂ ਹੋਣਾ ਸੀ ਇਸ ਤੋਂ ਪਹਿਲਾਂ ਤੁਸੀਂ ਇੱਕ ਹੋਰ ਕੁਐਸਚਨ ਕੀਤਾ ਕਿ 40 ਸਾਲਾਂ ਦੇ ਵਿੱਚ ਇੱਕ ਆਗੂ ਪੈਦਾ ਹੁੰਦਾ ਵਾ ਮੰਨਦੇ ਆਸੀਂ ਜੇਕਰ ਸਰਦਾਰ ਭਗਤ ਸਿੰਘ ਸ਼ਹੀਦੀ ਨਾਲ ਲੈਂਦੇ ਕਰਤਾਰ ਸਿੰਘ ਸਰਾਭਾ ਸ਼ਹੀਦੀ ਨਾਲ ਲੈਂਦੇ ਤਾਂ ਬਾਅਦ ਦੇ ਵਿੱਚ ਦੇਸ਼ ਨੇ ਆਜ਼ਾਦ ਨਹੀਂ ਸੀ ਹੋਣਾ ਅੱਜ ਅਨੇਕਾਂ ਸ਼ਹੀਦ ਭਗਤ ਸਿੰਘ ਦੇ ਰੂਪ ਦੇ ਵਿੱਚ ਬੈਠੇ ਨੇ ਜਜ਼ਬਾ ਲੈ ਕੇ ਬੈਠੇ ਨੇ ਜੇਕਰ ਅੱਜ ਡੱਲੇਵਾਲ ਸਾਹਿਬ ਸ਼ਹਾਦਤ ਦਿੰਦੇ ਨੇ ਉਹਨਾਂ ਦੀ ਸ਼ਹਾਦਤ ਹੋਣਾ ਪੱਕਾ ਹੈ ਜਦੋਂ ਸਾਨੂੰ ਦਿਖ ਰਿਹਾ ਕਿ ਸਰਕਾਰ ਆਪ ਦੇ ਜੜੀ ਆ ਕਿਸ ਸਟੈਂਡ ਦੇ ਉੱਪਰ ਖੜੀ ਆ ਡੱਲੇਵਾਲ ਸਾਹਿਬ ਜਿਹੜੇ 40 ਸਾਲਾਂ ਤੋਂ ਉੱਪਰ ਸੰਘਰਸ਼ ਕਰਕੇ ਅੱਜ ਦੇਸ਼ ਦੇ ਸਰਵੋੱਚ ਆਗੂ ਬਣੇ ਨੇ ਜੇਕਰ ਉਹ ਸ਼ਹੀਦ ਹੁੰਦੇ ਨੇ ਤਾਂ ਉਹਨਾਂ ਦੇ ਪੁੱਤ ਅਨੇਕਾਂ ਡੱਲੇਵਾਲ ਪੈਦਾ ਹੋਣਗੇ ਪੰਜਾਬ ਦੀ ਧਰਤੀ ਦੇ ਉੱਪਰ ਅਸੀਂ ਸ਼ਹੀਦੀਆਂ ਦੇਣ ਤੋਂ ਨਹੀਂ ਡਰਦੇਗੇ ਅਸੀਂ ਕੁਰਬਾਨੀਆਂ ਦੇਣ ਤੋਂ ਨਹੀਂ ਡਰਦੇ ਨੇ ਅਸੀਂ ਦਿੱਲੀ ਨੂੰ ਇਹ ਵੰਗਾਰ ਪਾਉਣੇ ਨੇ ਕਿ 10 ਦਿਲਗੇ ਕਿੰਨੀਆਂ ਸ਼ਹੀਦੀਆਂ ਤੈਨੂੰ ਚਾਹੀਦੀਆਂ ਨੇ ਜੇ ਸਾਡੇ ਗੁਰੂ ਸ਼ਹੀਦੀਆਂ ਦੇ ਸਕਦੇ ਨੇ ਦਿੱਲੀ ਦੇ ਤਖਤ ਤੇ ਬੈਠ ਕੇ ਸ਼ਹੀਦੀਆਂ ਦੇ ਸਕਦੇ ਨੇ ਸਾਡੇ ਡੱਲੇਵਾਲ ਸਾਹਿਬ ਨੂੰ ਅਸੀਂ ਕੁਰਬਾਨ ਕਰ ਦਿਆਂਗੇ ਕੋਈ ਪਰਵਾਹ ਨਹੀਂ ਕੋਈ ਚੱਕਰ ਨਹੀਂ ਜਦੋਂ ਇੱਕ ਸਿੱਖ ਇਹ ਗੱਲ ਕਹਿ ਕੇ ਇਹ ਪਰਨ ਕਰਕੇ ਅਰਦਾਸ ਕਰਕੇ ਬੈਠ ਜੇ ਤਾਂ ਉਹਨੂੰ ਪੂਰਾ ਉੱਤਰਨਗੇ ਔਰ ਉਸ ਤੋਂ ਬਾਅਦ ਲਿਸਟਾਂ ਬਣਾਈ ਬੈਠੇ ਨੇ ਖਰੋਰੀ ਬਾਰਡਰ ਦੇ ਉੱਪਰ ਜੇ ਢੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਲਿਸਟਾਂ ਤਿਆਰ ਨੇ ਹਰ ਦੋ ਝੰਡੇ ਜੀ ਬੈਠਣਗੇ ਉਸ ਤੋਂ ਬਾਅਦ ਜਿਹੜੇ ਅਗਲੇ ਆਗੂ ਬੈਠਣਗੇ ਪਰ ਸਵਾਲ ਇੱਥੇ ਪੈਦਾ ਹੁੰਦਾ ਕਿ ਜੇਕਰ ਅਸੀਂ ਦਿੱਲੀ ਨੂੰ ਛਾਤਵੇਂ ਤਰੀਕੇ ਦੇ ਨਾਲ ਜਾਣੇ ਆ ਤਾਂ ਜਿਹੜੇ ਸਾਡੇ ਬਜ਼ੁਰਗਾਂ ਦੇ ਹੱਥਾਂ ਦੇ ਵਿੱਚ ਝੰਡੇ ਹੁੰਦੇ ਆ ਉਹਨਾਂ ਨੂੰ ਰੈਫਰਾਂ ਦੱਸ ਦਿੱਤਾ ਜਾਂਦਾ ਸਾਡੇ ਟਰੈਕਟਰਾਂ ਨੂੰ ਟੈਂਕ ਦੱਸ ਦਿੱਤਾ ਜਾਂਦਾ ਔਰ ਸਾਹਮਣੇ 13 ਫਰਵਰੀ ਨੂੰ ਤੁਸੀਂ ਉੱਥੇ ਦੇਖਿਆ ਹੋਊਗਾ ਜਦੋਂ ਅਸੀਂ ਗਏ ਤੇ 36000 ਤੋਂ ਉੱਪਰ ਜਿਹੜਾ ਹੈਗਾ ਅਥਰੂਗਾਸ ਦੇ ਉੱਥੇ ਗੋਲੇ ਸੁੱਟੇ ਗਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਲ ਪ੍ਰਯੋਗ ਕੀਤਾ ਗਿਆ ਉਹ ਵੀ ਸਾਨੂੰ ਦਬਾਉਣ ਦੇ ਲਈ ਕੀਤਾ ਗਿਆ ਔਰ ਜਦੋਂ ਅਸੀਂ ਉਹਦੇ ਬਿਲਕੁਲ ਓਪੋਜ਼ਿਟ ਇੱਕ ਅਖਤਿਆਰ ਰਸਤਾ ਕਰ ਲਿਆ ਉਹ ਵੀ ਰਸਤਾ ਉਹ ਰਸਤਾ ਜਿਹੜਾ ਦੇਸ਼ ਦੇ ਜਿਹਨੂੰ ਅੱਜ ਦੇਸ਼ ਦੇ ਲੋਕ ਸਿਆਸੀ ਲੋਕ ਇਹ ਕਹਿੰਦੇ ਨੇ ਕਿ ਮਹਾਤਮਾ ਗਾਂਧੀ ਸਾਡਾ ਬਾਪੂ ਹੈ ਮਹਾਤਮਾ ਗਾਂਧੀ ਸਾਡਾ ਬਾਪੂ ਐ ਇਹਨਾਂ ਦੇ ਬਾਪੂ ਨੇ ਚਰਖਾ ਕੱਤਿਆ ਇਹਨਾਂ ਦੇ ਬਾਪੂ ਨੇ ਐਜੀਟੇਸ਼ਨ ਕੀਤੇ ਮਰਨਵਾਰਤ ਰੱਖੇ ਭੁੱਖ ਹੜਤਾਲਾਂ ਰੱਖੀਆਂ ਤੇ ਫਿਰ ਸਾਡਾ ਬਾਪੂ ਜੇ ਸਾਡਾ ਬਾਪੂ ਡੱਲੇਵਾਲ ਅੱਜ ਭੁੱਖ ਹੜਤਾਲ ਤੇ ਬਹਿ ਗਿਆ ਤੇ ਜੀ ਡੱਲੇਵਾਲ ਇਹ ਕਿਉਂ ਬਹਿ ਗਿਆ ਇਹਨੇ ਕਿਉਂ ਭੁੱਖ ਹੜਤਾਲ ਕਰ ਲਈ ਮੈਨੂੰ ਯਾਰ ਸਮਝ ਨਹੀਂ ਆਉਂਦੀ ਕਿ ਇਹ ਚਾਹੁੰਦੇ ਕੀ ਨੇ ਇਹਦਾ ਸਿੱਧਾ ਸਿੱਧਾ ਇੱਕ ਗੱਲ ਹੈ ਕਿ ਦੇਸ਼ ਦਾ ਕਿਸਾਨ ਆਪਣੇ ਹੱਕਾਂ ਦੀ ਮੰਗ ਨਾ ਕਰੇ ਦੇਸ਼ ਦਾ ਕਿਸਾਨ ਜਾਗੇ ਨਾ ਦੇਸ਼ ਦਾ ਕਿਸਾਨ ਉੱਚਾ ਨਾ ਹੋ ਸਕੇ ਤੇ ਉਹਦੇ ਬਦੌਲਤ ਜਿਹੜੇ ਇਹ ਕੋਪਰੇਟ ਕਰਾਣਿਆਂ ਦੀ ਸਰਕਾਰਾਂ ਨੇ ਚਾਹੇ ਕੇਂਦਰ ਦੀ ਸਰਕਾਰ ਚਾਹੇ ਦੇਸ਼ ਦੇ ਵਿੱਚ ਹੋਰ ਸਟੇਟਾਂ ਦੀ ਸਰਕਾਰ ਹੋਵੇ ਚਾਹੇ ਆ ਪੰਡ ਦੀ ਸਰਕਾਰ ਹੋਵੇ ਜਦੋਂ ਅਸੀਂ ਕਾਲੇ ਪਾਣੀ ਦੇ ਮੋਰਚੇ ਦੇ ਉੱਪਰ ਗਏ ਸੀਗੇ ਮੈਨੂੰ ਖੁਦ ਨੂੰ ਅਰੈਸਟ ਕੀਤਾ ਗਿਆ ਪਕੜ ਕੇ ਜਿਹੜਾ ਹੈਗਾ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਅਨੇਕਾਂ ਨੌਜਵਾਨਾਂ ਨੂੰ ਕਰ ਦਿੱਤਾ ਗਿਆ ਕੀ ਸਾਬਤ ਹੁੰਦਾ ਕਿ ਚਾਹੇ ਸਟੇਟ ਦੀਆਂ ਸਰਕਾਰਾਂ ਨੇ ਚਾਹੇ ਦੇਸ਼ ਦੀਆਂ ਸਰਕਾਰਾਂ ਨੇ ਇਹ ਕੋਆਪਰੇਟ ਕਰਾਣਿਆਂ ਦੇ ਨਾਲ ਮਿਲ ਕੇ ਜਿਹੜਾ ਆਪਣੇ ਕੋਲ ਸਾਰਾ ਤਾਮਚਾ ਆਪਣੇ ਹੱਥੇ ਟੱਕਰਨਾ ਚਾਹੁੰਦੇ ਨੇ ਕਰੋਨਾ ਦੇ ਦੌਰਾਨ ਇਹ ਗੱਲ ਸਾਬਤ ਹੋ ਚੁੱਕੀ ਆ ਕਿ ਖੇਤੀ ਇੱਕ ਅਜਿਹੇ ਹਾਲ ਆਇਆ ਉਹ ਦੰਦਾ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ ਉਹਨੂੰ ਨੱਪਣ ਦੇ ਲਈ ਅੱਜ ਹਰ ਇੱਕ ਹੱਥ ਕੰਡਾ ਅਪਣਾਇਆ ਜਾ ਰਿਹਾ ਚਾਹੇ ਭਾਰਤ ਮਾਲਾ ਪ੍ਰੋਜੈਕਟ ਹੋਵੇ ਚਾਹੇ ਹੋਰ ਪ੍ਰੋਜੈਕਟ ਹੋਣ ਇੱਥੇ ਸਾਡੇ ਮਲੂਟ ਇੱਕ 100 ਕਿੱਲੇ ਤੋਂ ਉੱਪਰ ਜ਼ਮੀਨ ਐਕਵਾਇਰ ਕਰਨ ਦਾ ਮਸਲਾ ਸਾਹਮਣੇ ਆ ਰਿਹਾ ਜਦੋਂ ਇਸ ਤਰ੍ਹਾਂ ਹਜ਼ਾਰਾਂ ਏਕੜ ਜ਼ਮੀਨ ਐਕਵਾਇਰਾਂ ਹੋਣੀਆਂ ਤੇ ਜਿਹੜਾ ਫਾਇਦਾ ਜਿਹੜਾ ਸਿੱਧਾ ਕੋਰਪੋਰੇਟ ਜਗਤ ਨੂੰ ਦਿਵਾਉਣ ਦੇ ਲਈ ਇਹਨਾਂ ਨੇ ਇਹ ਜਿਹੜੇ ਕਦਮ ਪੁੱਟੇ ਹੋਏ ਨੇ ਹੁਣ ਉੱਥੇ ਹੀ ਗੱਲ ਇਹ ਆਉਂਦੀ ਆ ਜੇਕਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਅੱਜ ਸ਼ਹਾਦਤ ਹੁੰਦੀ ਆ ਪਹਿਲੀ ਗੱਲ ਤਾਂ ਇਹ ਹੈ ਕਿ ਜਗਜੀਤ ਸਿੰਘ ਡੱਲੇ ਵਾਲੇ ਅਜੇਹੇ ਕਿਸਾਨ ਨੇ ਅਜੇਹੇ ਉਹਨਾਂ ਦੇ ਭਾਗ ਨੇ ਮੈਂ ਕਹਾਵਾਂਗਾ ਕਿ ਅੱਜ ਤੱਕ ਜਿਹੜਾ ਵੀ ਮੋਰਚੇ ਨੂੰ ਉਹਨਾਂ ਨੇ ਹੱਥ ਪਾਇਆ ਇਤਿਹਾਸਗਵਾਹ ਹੈ ਉਹ ਜਿੱਤ ਕੇ ਮੁੜੇ ਨੇ ਔਰ ਦੂਸਰੀ ਗੱਲ ਇਸ ਕੈਮਰੇ ਦੀ ਅੱਖ ਦੇ ਨਾਲ ਮੈਂ ਕਹਿ ਦੇਣਾ ਚਾਹਣਾ ਵਾ ਕਿ ਦੇਸ਼ ਦੇ ਵਿੱਚ ਮੈਂ ਸਮਝਾਂਗਾ ਕਿ ਦੇਸ਼ ਦੇ ਵਿੱਚ ਇੱਕ ਅਜੇਹਾ ਉੱਗਾ ਕਿਸਾਨ ਆਗੂ ਆ ਜਿਨੇ ਆਪਣੇ ਨਾ ਤਾਂ ਕਿਸੇ ਰਿਸ਼ਤੇਦਾਰ ਨੂੰ ਨਾ ਕਿਸੇ ਕਰੀਬੀ ਮਿੱਤਰ ਨੂੰ ਨਾ ਕਿਸੇ ਜਿਹੜਾ ਉਹਨਾਂ ਦੇ ਘੇਰੇ ਦੇ ਵਿੱਚ ਆਉਂਦਾ ਜਿਹਨੂੰ ਆਪਾਂ ਕਹਿੰਦੇ ਕਿ ਕੀ ਇਹ ਕਲੋਜ਼ ਨੇ ਆਪਣੇ ਪਿੰਡ ਇਕਾਈ ਦਾ ਕਦੇ ਪ੍ਰਧਾਨ ਤੱਕ ਨਹੀਂ ਲਾਇਆ ਇਹ ਸਭ ਤੋਂ ਸੋਚਣ ਵਾਲੀ ਤੇ ਵੱਡੀ ਗੱਲ ਹੈ ਕਿ ਪਿੰਡ ਇਕਾਈ ਦਾ ਪ੍ਰਧਾਨ ਆਪਣਾ ਕੋਈ ਰਿਸ਼ਤੇਦਾਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਨਹੀਂ ਲਾਇਆ ਤੇ ਇੱਥੇ ਜੇਕਰ ਕੋਈ ਬੰਦਾ ਪੰਚਾਇਤ ਮੈਂਬਰ ਵੀ ਬਣ ਜੇ ਤਾਂ ਉਹ ਪਹਿਲਾਂ ਲੋਕਟੈਲ ਆਪ ਦੇ ਘਰ ਨੂੰ ਲਾਉਂਦਾ ਇਸ ਤੋਂ ਵੱਧ ਹੋਰ ਕੀ ਸਾਬਤ ਹੋ ਸਕਦਾ ਅੱਜ ਤੱਕ ਫੇਰੂਮਾਨ ਸਾਹਿਬ ਤੋਂ ਬਾਅਦ ਪਹਿਲੇ ਜਿਹੜੇ ਇਹ ਆਗੂ ਆਏ ਨੇ ਪੰਜਾਬ ਦੇ ਵਿੱਚ ਜਿਹੜੇ ਮਰਨਵਰਤ ਦੇ ਉੱਪਰ ਬੈਠੇ ਹੋਰ ਬੈਠੇ ਆ ਸਾਰੇ ਬੈਠੇ ਨੇ 35 36 ਕਿਉਂ ਡਰਦੇ ਆ ਮੌਤ ਤੋਂ ਫਿਰ ਜੇ ਇਹੀ ਗੱਲ ਭਗਤ ਸਿੰਘ ਸੋਚ ਲੈਂਦਾ ਭਾਰਤ ਤਰੀਕਾ ਨਹੀਂ ਹੁੰਦਾ ਜਦੋਂ ਸਿੱਖ ਧਰਮ ਦੇ ਵਿੱਚ ਵੀ ਹੈ ਕਿ ਯੁੱਝ ਕੇ ਮਰਨਾ ਹੈ ਭੁੱਖ ਨਾਲ ਨਹੀਂ ਮਰਨਾ ਯੁੱਝ ਕੇ ਮਰਨਾ ਹੈ ਲੜ ਕੇ ਮਰਨਾ ਹੈ ਜੇ ਕਹਿੰਦੇ ਸਿੱਖੀ ਸਿਧਾਂਤ ਤੇ ਡਲੇਵਾਲ ਸਾਹਿਬ ਚੱਲਦੇ ਆ ਤਾਂ ਉਹ ਵੀ ਹੈ ਉਹ ਕਹਿੰਦੇ ਯੁੱਝੋ ਜੇ ਤੁਹਾਡੇ ਕੋਲੇ ਕੀ ਡਰਾ ਯੁੱਜਣਾ ਚਾਹੀਦਾ ਅੱਜ ਵੀ ਤਾਂ ਸੜਕਾਂ ਤੇ ਬੈਠੇ ਆ ਲੋਕ ਤੇ ਯੁੱਝੋ ਕਹਿੰਦੇ ਇਸ ਤਰੀਕੇ ਕਿੰਨਾ ਕਿੰਨਾ ਸਮਾਂ ਜੁੰਜਾਂਗੇ ਕਿੰਨਾ ਕੁ ਸਮਾਂ ਜੂੰਜਾਂਗੇ ਕਿਸ ਕਿਸ ਤਰੀਕੇ ਨਾਲ ਜੂੰਜਣ ਦੀ ਗੱਲ ਹੀ ਆ ਨਾ ਜੂੰਜਣ ਦੇ ਲਈ ਅਸੀਂ ਖਨੋਰੀ ਬਾਰਡਰ ਤੇ ਗਏ ਅੱਗੋਂ ਜਿਹੜਾ ਹੈਗਾ ਫਾਇਰਿੰਗ ਹੋਈ ਕਿਸੇ ਨੇ ਜਿਹੜਾ ਹੈਗਾ ਦੇਸ਼ ਦੀ ਸਰਕਾਰ ਨੇ ਕੋਈ ਜਿਹੜੀ ਟਸ ਤੋਂ ਮਸ ਨਹੀਂ ਹੋਈ ਤੇ ਫਿਰ ਕਰੇ ਕੀ ਉਹਨਾਂ ਦੀ ਇੱਕੋ ਇੱਕ ਸੋਚ ਹੈ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਮੇਰੇ ਪੁੱਤਰਿਆਂ ਨੂੰ ਮਰਨਾ ਨਾ ਪੈਜੇ ਮੇਰੇ ਪੁੱਤਾਂ ਨੂੰ ਮਰਨਾ ਨਾ ਪੈਜੇ ਜੇ ਮੇਰੀ ਸ਼ਹਾਦਤ ਦੇ ਨਾਲ ਡੱਲੇਵਾਲ ਸਾਹਿਬ ਇਹ ਕਹਿੰਦੇ ਨੇ ਕਿ ਜੇਕਰ ਡੱਲੇਵਾਲ ਦੀ ਸ਼ਹਾਦਤ ਦੇ ਨਾਲ ਐਮਐਸਪੀ ਗਰੰਟੀ ਕਾਨੂੰਨ ਬਣਦਾ ਤਾਂ ਉਹਨਾਂ ਦਾ ਹਰ ਇੱਕ ਸਾਸ ਹਰ ਇੱਕ ਸਵਾਸ ਕਰਸਾਨੀ ਦੇ ਲਈ ਹਾਜ਼ਰ ਹੈ ਪਰ ਇਹ ਕਿੱਥੇ ਲਿਖਿਆ ਕਿ ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਆ ਤਾਂ ਫਿਰ ਐਮਐਸਪੀ ਮਿਲਣੀ ਲਾਜ਼ਮੀ ਆ ਇਹ ਕਿੱਥੇ ਲਿਖਿਆ ਸੀ ਜੇਕਰ ਸ਼ਹੀਦ ਭਗਤ ਸਿੰਘ ਆਜ਼ਾਦੀ ਦਾ ਝੰਡਾ ਨਾ ਚੱਕਦਾ ਕਰਤਾਰ ਸਿੰਘ ਸਰਾਭਾ ਰਸੇ ਦੇ ਉੱਪਰ ਫਾਂਸੀ ਦੇ ਉੱਪਰ ਨੂੰ ਨਾ ਚੁੰਮਦੇ ਤਾਂ ਦੇਸ਼ ਨੇ ਆਜ਼ਾਦ ਹੀ ਹੋ ਜਾਣਾ ਸੀ ਨਹੀਂ ਸੀ ਨਾ ਕਿਸੇ ਨੂੰ ਨਹੀਂ ਨਾ ਪਤਾ ਕਿਸੇ ਨੂੰ ਨਹੀਂ ਪਤਾ ਸੀ ਕਿ ਕਰੋਨਾ ਆ ਜਾਣੀ ਆ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਈਵੀਐਮ ਦੇ ਰਾਹੀ ਜਿਹੜਾ ਵੋਟਾਂ ਪੈਣ ਲੱਗ ਜਾਣੀਆਂ ਤੇ ਜਿਹੜੇ ਹਰੇ ਹੁੰਦੇ ਉਹ ਵੀ ਜਿੱਤਣ ਵਾਲੇ ਹੋ ਜਾਣੇ ਆ ਨਹੀਂ ਪਤਾ ਸੀ ਨਾ ਖੂਨ ਆ ਜਿਹੜਾ ਜਿਹੜਾ ਲਹੂ ਆ ਇਹ ਲਹਿਰਾਂ ਮੰਗਦੀਆਂ ਆਇਆਂ ਸ਼ਹਾਦਤਾਂ ਨੇ ਜਿਹੜੀਆਂ ਇਹ ਲਹਿਰਾਂ ਮੰਗਦੀਆਂ ਇਹਨਾਂ ਨੇ ਜਦੋਂ ਡੱਲੇਵਾਲ ਸਾਹਿਬ ਦੀ ਜੇਕਰ ਸ਼ਹਾਦਤ ਹੋਗੀ ਤਾਂ ਤੁਸੀਂ ਇਹ ਮੇਰੀ ਵੀਡੀਓ ਨੂੰ ਯਾਦ ਕਰਕੇ ਰੱਖਿਓ ਜੇ ਇੱਕ ਦਿਨ ਅਜਿਹਾ ਆਊਗਾ ਕਿ ਇਹ ਸਿਆਦਾ ਸਭ ਤੋਂ ਵੱਡਾ ਅੰਦੋਲਨ ਸ਼ੁਰੂ ਹੋਊਗਾ ਐਮਐਸਪੀ ਗਰੰਟੀ ਕਾਨੂੰਨ ਵੀ ਮਿਲੂਗਾ ਕਿਸਾਨਾਂ ਦੀ ਆਜ਼ਾਦੀ ਵੀ ਮਿਲੂਗੀ ਕਿਸਾਨਾਂ ਦੀ ਆਜ਼ਾਦੀ ਸ਼ਬਦ ਮੈਂ ਕਿਉਂ ਵਰਤਿਆ ਅੱਜ ਅਸੀਂ ਕੋਆਪਰੇਟ ਕਰਾਣੇ ਦੇ ਗੁਲਾਮ ਹੋ ਚੁੱਕੇ ਹਾਂ ਰੇਹ ਦੇ ਲਈ ਕੋਆਪਰੇਟ ਕਰਾਣੇ ਦੇ ਗੁਲਾਮ ਬੀਜ ਦੇ ਲਈ ਕੋਆਪਰੇਟ ਖਲਾਣੇ ਦੇ ਗੁਲਾਮ ਪਾਣੀ ਦੇ ਲਈ ਬਿਜਲੀ ਦੇ ਲਈ ਹਰ ਪੱਖ ਦੇ ਲਈ ਅਸੀਂ ਸਰਕਾਰ ਦੇ ਗੁਲਾਮ ਹੋ ਚੁੱਕੇ ਆ ਉਸ ਗੁਲਾਮੀ ਦੀ ਜੰਜੀਰ ਆ ਜਿਹੜੀ ਉਹ ਵੀ ਸਰਕਾਰ ਨੇ ਖੁਦ ਪਾਈ ਸਾਡੇ ਜਦੋਂ ਦੇਸ਼ ਦੀ ਸਰਕਾਰ ਗ੍ਰਾਮ ਸੇਵਕਾਂ ਨੂੰ ਖਾਦ ਦੇ ਕੇ ਆਉਂਦੀ ਸੀ ਤੁਹਾਨੂੰ ਪਤਾ ਹੋਊਗਾ ਕਿ ਆ ਖਾਦ ਪਾਓ ਭਾਈ ਤੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਉਪਜ ਵਧੂਗੀ ਅੱਜ ਅਸੀਂ ਉਪਜ ਨੂੰ ਵਧਾਇਆ ਇੱਕ ਉੱਥੇ ਗੱਲ ਦੇਸ਼ ਦੇ ਜਿਹੜੇ ਆਗੂ ਕਹਿੰਦੇ ਨੇ ਸਿਆਸੀ ਕਹਿੰਦੇ ਨੇ ਕਿ ਕਿ ਅੱਜ ਜਿਹੜਾ ਦੇਸ਼ ਆ ਦੇਸ਼ ਦੇ ਕੋਲ ਇੰਨਾ ਕਣਾਂਜ ਆ ਕਿ ਅਨਾਜ ਦੀ ਜ਼ਰੂਰਤ ਨਹੀਂ ਜੇਕਰ ਅਨਾਜ ਦੀ ਜ਼ਰੂਰਤ ਨਹੀਂ ਹੈ ਤੇ ਭੁੱਖਮਰੀ ਦੇ ਨਾਲ ਦੇਸ਼ ਦੇ ਵਿੱਚ ਲੋਕ ਕਿਉਂ ਮਰਦੇ ਨੇ ਇਹ ਵੱਡਾ ਸਵਾਲ ਹੈ ਤੇ ਜਿਹੜੇ ਦੇਸ਼ਾਂ ਨੂੰ ਅਨਾਜ ਦੀ ਜ਼ਰੂਰਤ ਹੈ ਤੇ ਉੱਥੇ ਅਨਾਜ ਸਪਲਾਈ ਕਿਉਂ ਨਹੀਂ ਹੁੰਦਾ ਇੱਥੇ ਇੱਕ ਗੱਲ ਸਾਫ਼ ਤੌਰ ਤੇ ਕਹਿ ਦਿੰਦੇ ਨੇ ਕਿ ਦੇਸ਼ ਦੇ ਵਿੱਚ ਕੱਲੇ ਕਿਸਾਨ ਐਮਐਸਪੀ ਦੀ ਮੰਗ ਕਿਉਂ ਕਰਦੇ ਨੇ ਮੈਂ ਇੱਕ ਸਵਾਲ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਐਮਐਸਪੀ ਦੀ ਮੰਗ ਦੇ ਉੱਪਰ ਸਵਾਲ ਚੁੱਕਦੇ ਨੇ ਕੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇੱਕ ਸਾਲ ਦੇ ਅੰਦਰ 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 ਦੇਸ਼ ਦੇ ਸੰਵਿਧਾਨ ਦੇ ਵਿੱਚ ਪਹਿਲੀ ਵਾਰ ਸੋਧ ਹੋਈ ਆ ਉਹ ਹੋਈ ਆ ਕਿਸਾਨਾਂ ਦੇ ਉੱਪਰ ਉਹ ਸੋਧ ਹੋਈ ਆ ਖੇਤੀ ਨੀਤੀ ਦੇ ਉੱਪਰ ਡਾਕਟਰ ਪੀਮਰਾਓ ਬੇਦਕਰਦੇ ਥਰੂ ਅਨੇਕਾਂ ਜਿਹੜੇ ਵਿਦਵਾਨ ਇਕੱਠੇ ਹੋ ਕੇ ਜਦੋਂ ਉਹਨਾਂ ਦੇ ਦੁਆਰਾ ਦੇਸ਼ ਦਾ ਸੰਵਿਧਾਨ ਆ ਜਿਹੜਾ ਉਹ ਲਿਖਿਆ ਜਾਂਦਾ ਤੇ ਕੀ ਖਰਾਬੀ ਆ ਗਈ ਸੀ ਕੀ ਖਰਾਬੀ ਆ ਗਈ ਕਿ 1 ਸਾਲ ਬਾਅਦ ਫੇਰ ਦੇਸ਼ ਦੇ ਸੰਵਿਧਾਨ ਦੇ ਵਿੱਚ ਸੋਧ ਸੋਧ ਕਰਨੀ ਪਈ ਸਿਰਫ ਕਿਸਾਨਾਂ ਦੇ ਗੱਲ ਦੇ ਵਿੱਚ ਫਾਹਾ ਪਾਉਣ ਲਈ ਤਾਂ ਅਸੀਂ ਮੰਗ ਕਰਦੇ ਆ ਕਿਉਂਕਿ ਸਾਰਾ ਸਿਸਟਮ ਖੇਤੀ ਦਾ ਸਾਰਾ ਢਾਂਚਾ ਜਿਹੜਾ ਖੇਤੀ ਦਾ ਇਹਨਾਂ ਨੇ ਸਰਕਾਰ ਨੇ ਆਪਣੇ ਕੰਟਰੋਲ ਦੇ ਵਿੱਚ ਕੀਤਾ ਵਾ ਤੇ ਅਸੀਂ ਐਮਐਸਪੀ ਦੀ ਮੰਗ ਛੱਡ ਦਿਆਂਗੇ ਇਹਨਾਂ ਨੂੰ ਕਹੋ ਕਿ ਜਾਓ ਜਾ ਕੇ ਵਾਗਾ ਬਾਰਡਰ ਖੋਲ ਦਿਓ ਕਰ ਲਿਆ ਕਰੋ ਚੈਕਿੰਗ ਅਸੀਂ ਇੱਥੋਂ ਕਣਕ ਦੀਆਂ ਝੋਨੇ ਦੀਆਂ ਟਰਾਲੀਆਂ ਲਜਾਇਆ ਕਰਾਂਗੇ ਚੈੱਕ ਕਰਕੇ ਟਪਾਤੀਆਂ ਚੈੱਕ ਕਰਕੇ ਵਾਪਸ ਕਰ ਲੈ ਅਸੀਂ ਇਹਨਾਂ ਨੂੰ ਦਿੰਦੇ ਹੀ ਨਹੀਂ ਜਾਂ ਕਹਿ ਦੇਣੇ ਇਹ ਕਿ ਨਾ ਸੋਡੇ ਅਨਾਜ ਦੀ ਲੋੜ ਆ ਤੇ ਸਾਨੂੰ ਬਾਗਾ ਬਾਰਡਰ ਖੋਲ ਦੇ ਚੈੱਕ ਕਰਕੇ ਟਪਾ ਦਿਆ ਕਰਨ ਅਸੀਂ ਅਨਾਜ ਵੇਚਿਆ ਕਰਾਂਗੇ ਸਮਰਥਨ ਦੀ ਗੱਲ ਹਲਕੀ ਸ਼ੰਭੂ ਖਨੌਰੀ ਤੋਂ ਚੱਲਦੀ ਆ ਪਰ ਪਿਛਲੇ ਦਿਨਾਂ ਦੇ ਵਿੱਚ ਐਸਕੇਮ ਦੀ ਕਮੇਟੀ ਦੇ ਵੱਲੋਂ ਜਦੋਂ ਮੀਟਿੰਗ ਕੀਤੀ ਜਾਂਦੀ ਆ ਤਾਂ ਉਹਦੇ ਵਿੱਚ ਸਰਵਣ ਸਿੰਘ ਪੰਦੇਰ ਜਿਹੜੇ ਆ ਜ਼ਰੂਰ ਪਹੁੰਚਦੇ ਨੇ ਪਰ ਡੱਲੇਵਾਲ ਗਰੁੱਪ ਦੇ ਵੱਲੋਂ ਉਸ ਚੀਜ਼ ਦਾ ਬਾਈਕਾਟ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਕਾਕਾ ਕੋਟਰਾ ਹੋਰਾਂ ਦੇ ਵੱਲੋਂ ਕਟਾਸ਼ ਵੀ ਇਸ ਚੀਜ਼ ਦਾ ਕੀਤਾ ਜਾਂਦਾ ਕਿ ਹੁਣ ਮੀਟਿੰਗਾਂ ਦਾ ਸਮਾਂ ਨਹੀਂ ਬਚਿਆ ਇੱਕ ਪਾਸੇ ਸਮਰਥਨ ਦੀ ਗੱਲ ਚੱਲਦੀ ਆ ਜੋ ਐਸਕੇਮ ਕਹਿੰਦਾ ਕਿ ਅਸੀਂ ਸਮਰਥਨ ਦੇਣ ਦੇ ਲਈ ਮੀਟਿੰਗਾਂ ਕਰ ਰਹੇ ਹਾਂ ਤਾਂ ਦੂਸਰੇ ਪਾਸੇ ਉਸੇ ਮੀਟਿੰਗ ਦਾ ਬਾਈਕਾ ਕੀ ਆਪਣੇ ਕਿਸਾਨਾਂ ਦੇ ਵਿੱਚ ਇੱਕ ਪਰਿਵਾਰ ਆ ਜਿੰਨੇ ਵੀ ਦੋ ਦੋ ਤਿੰਨ ਤਿੰਨ ਭਾਈਆ ਤੁਸੀਂ ਵੀ ਪੱਤਰਕਾਰ ਵੀਰ ਦੋ ਦੋ ਤਿੰਨ ਤਿੰਨ ਭਾਈ ਹੋਵੋਗੇ ਜਦੋਂ ਇੱਕ ਭਾਈ ਦੇ ਉੱਪਰ ਕੋਈ ਆਫਤ ਪੈ ਜਾਂਦੀ ਆ ਕੀ ਫਿਰ ਉਹ ਮਦਦ ਕਰਵਾਉਂਦਾ ਕੀ ਉਹ ਕਹਿੰਦਾ ਮੈਨੂੰ ਸੱਦਿਆ ਨਹੀਂ ਇਹ ਤੁਸੀਂ ਤੁਸੀਂ ਸਾਰਿਆਂ ਨੂੰ ਇਹ ਸੋਚਣਾ ਪੈਣਾ ਕੀ ਮੰਗ ਤਾਂ ਇੱਕ ਹੀ ਆ ਨਾ ਇੱਕੋ ਮੰਗ ਠੀਕ ਆ ਹੋ ਸਕਦਾ ਕੋਈ ਵਖਰੇਵਾ ਹੋਵੇ ਮੈਂ ਇਸ ਗੱਲ ਦੇ ਉੱਪਰ ਦੋਰ ਨਹੀਂ ਕਿਉਂਕਿ ਸਾਡੇ ਕੋਲ ਮੈਂ ਉਸ ਲੈਵਲ ਦਾ ਲੀਡਰ ਹੀ ਨਹੀਂ ਹਾਂ ਕਿ ਜੇਕਰ ਮੈਂ ਆਪਣੀ ਜਥੇਬੰਦੀ ਦੀ ਹਾਈ ਕਮਾਂਡ ਦੀ ਕੋਈ ਗੱਲ ਕਰ ਸਕਾਂ ਪਰ ਇੱਕੋ ਇੱਕ ਗੱਲ ਇਹ ਸਾਫ਼ ਹੈ ਜਦੋਂ ਇੱਕ ਭਾਈ ਦੇ ਉੱਪਰ ਆਪਤਾਉਂਦੀ ਆ ਤੇ ਦੂਜਾ ਭਾਈ ਇਹ ਗੱਲ ਸੋਚੇ ਕਿ ਮੈਨੂੰ ਉਹਨੇ ਬੁਲਾਇਆ ਨਹੀਂ ਉਹਨੇ ਮੈਨੂੰ ਕਿਹਾ ਨਹੀਂ ਫਿਰ ਅਸੀਂ ਬੱਚ ਨਹੀਂ ਸਕਦੇ ਦੋਸਤੋ ਫਿਰ ਅਸੀਂ ਕਦੇ ਨਹੀਂ ਬੱਸ ਸਕਦੇ ਹੁਣ ਜਥੇਬੰਦੀਆਂ ਨੂੰ ਆਪਣਾ ਐਟੀਟਿਊਡ ਹੈ ਜਿਹੜਾ ਉਹਨੂੰ ਥੋੜਾ ਜਿਹਾ ਨੀਵਾ ਕਰਨਾ ਪਊਗਾ ਚਾਹੇ ਕੋਈ ਵੀ ਕਿਉਂ ਨਾ ਹੋਵੇ ਇੱਕੋ ਇੱਕ ਮੰਗ ਦੇਸ਼ ਦੇ ਕਿਸਾਨ ਨੂੰ ਬਚਾਉਣਾ ਤਾਂ ਐਮਐਸਪੀ ਗਾਰੰਟੀ ਕਾਨੂੰਨ ਔਰ ਰਹਿੰਦੀਆਂ ਹੋਈਆਂ ਮੰਗਾਂ ਨੂੰ ਜਿਹੜਾ ਮਨਵਾਉਣਾ ਹੋਊਗਾ ਸਮਰਥਨ ਤੁਸੀਂ ਕਿਵੇਂ ਮੰਨਦੇ ਹੋ ਜਿਵੇਂ ਹਾਲਾਂਕਿ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਜਿਵੇਂ ਅੱਜ ਵੀ ਉਗਰਾਹਾਂ ਦੇ ਵੱਲੋਂ ਵੀ ਕੀਤਾ ਗਿਆ ਵਕ ਵਕ ਜਥੇਬੰਦੀਆਂ ਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਤੁਸੀਂ ਸਮਰਥਨ ਨੂੰ ਕਿਵੇਂ ਮੰਨਦੇ ਹੋ ਬਾਰਡਰਾਂ ਦੇ ਉੱਪਰ ਜਾ ਕੇ ਬੈਠ ਜਾਣਾ ਸਮਰਥਨ ਆ ਜਾਂ ਫਿਰ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਆਪਣੇ ਬਲਾਕਾਂ ਦੇ ਵਿੱਚ ਪ੍ਰਦਰਸ਼ਨ ਕਰਨੇ ਉਹ ਵੀ ਕਿਸਮਰਥਨ ਹੈ ਠੀਕ ਹੈ ਜਾਇਜ ਹੈ ਔਰ ਮੈਂ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ ਕੋਈ ਕੋਈ ਦੂਰਅਏ ਨਹੀਂਗਾ ਜੇਕਰ ਜਥੇਬੰਦੀਆਂ ਉਪਰਾਲੇ ਕਰ ਰਹੀਆਂ ਬਹੁਤ ਚੰਗੀ ਗੱਲ ਹੈ ਕਰਨੇ ਵੀ ਚਾਹੀਦੇ ਨੇ ਇੱਕੋ ਇੱਕ ਗੱਲ ਦਾ ਜਿਹੜਾ ਖਸ ਦਾ ਜਿਹੜਾ ਆਮ ਕਿਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਕਿਸੇ ਮੋਰਚੇ ਨੂੰ ਚਾਹੇ ਕਿਸੇ ਵੀ ਜਥੇਬੰਦੀ ਦਾ ਕਿਉਂ ਨਾ ਲੱਗਿਆ ਹੋਵੇ ਉਹਨੂੰ ਢਾਹ ਲਾਉਣ ਵਾਲੇ ਬਿਆਨ ਕਦੇ ਵੀ ਕਿਸੇ ਕਿਸਾਨ ਅੱਗ ਨੂੰ ਨਹੀਂ ਦੇਣੇ ਚਾਹੀਦੇ ਅਜਿਹੀ ਆਵਾਜ਼ ਆਪਣੇ ਫੇਸ ਤੋਂ ਨਹੀਂ ਕੱਢਣੀ ਚਾਹੀਦੀ ਜਿਹਦੇ ਨਾਲ ਕਿਸਾਨੀ ਨੂੰ ਢਾਹ ਲੱਗੇ ਹੋ ਸਕਦਾ ਕਿ ਵਖਰੇਵੇਂ ਹੋਣ ਇੱਕ ਘਰ ਦੇ ਵਿੱਚ ਵਖਰੇਵੇਂ ਹੁੰਦੇ ਨੇ ਪਿਓ ਪੁੱਤ ਦੇ ਵਿੱਚ ਵਖਰੇਵੇਂ ਹੁੰਦੇ ਨੇ ਨੌ ਸੱਸ ਦੇ ਵਿੱਚ ਵਖਰੇਵੇਂ ਹੁੰਦੇ ਨੇ ਪਿੰਡ ਦੀ ਪੰਚਾਇਤ ਦੇ ਵਿੱਚ ਵਖਰੇਵੇਂ ਹੁੰਦੇ ਨੇ ਪਰ ਮਸਲਾ ਤਾਂ ਕਿਸਾਨੀ ਨੂੰ ਬਚਾਉਣ ਦਾ ਨਾ ਵਖਰੇਵਿਆਂ ਨੂੰ ਛੱਡੋ ਕੁਈ ਗੱਲਾਂ ਹੋ ਸਕਦੀਆਂ ਨੇ ਪਰ ਇੱਕ ਮਿਸ਼ਨ ਦੇ ਵੱਲ ਚੱਲੋ ਠੀਕ ਆ ਜੋ ਕਰ ਰਹੇ ਨੇ ਸਿਰ ਮੱਥੇ ਆ ਉਦੋਂ ਵੀ ਚੰਗਾ ਕਰਨ ਉਦੋਂ ਵੀ ਅੱਕੇ ਹੋ ਕੇ ਆਉਣ ਮੇਰੀ ਤਾਂ ਇਹ ਇੱਕ ਕਿਸਾਨ ਹੋਣ ਨਾਤੇ ਅਪੀਲ ਹੈ ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਵੀ ਪਹਿਲਾਂ ਵੀ ਕਹਿ ਗਿਆ ਆਗੂ ਵੀ ਉਹ ਵੀ ਖਿਲਾਫ ਹੈ ਉਹ ਵੀ ਮੋਦੀ ਦੇ ਨਾਲ ਖੜੀ ਹੈ ਜਾਂ ਚੁੱਕੀ ਹੋਈ ਹੈ ਪਰ ਭਗਵੰਤ ਸਿੰਘ ਮਾਨ ਦੇ ਐਮਐਲਏ ਤਾਂ ਪੋਸਟਾਂ ਪਾ ਰਹੇ ਨੇ ਅੱਜ ਕਿ ਅਸੀਂ ਬੰਦ ਦਾ ਸਮਰਥਨ ਕਰ ਰਹੇ ਹਾਂ ਉਹ ਤਾਂ ਪੂਰੇ ਡਟ ਕੇ ਤੁਹਾਡੇ ਨਾਲ ਖੜੀ ਹੈ ਉਹ ਕਹਿੰਦੇ ਸਾਡੀ ਪੁਲਿਸ ਸਾਰਾ ਸਿਸਟਮ ਤੁਹਾਡੇ ਨਾਲ ਖੜਾ ਹੈ ਵੇਖੋ ਇੱਕ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦਾ ਜਾਂ ਆਮ ਹੀ ਆਪਣੇ ਬਜ਼ੁਰਗਾਂ ਦੀ ਹੈ ਜਿਹੜੀ ਦਿਹਾਂਤ ਹੋ ਜਾਂਦਾ। ਉੱਥੇ ਇੱਕ ਸਮਾਰੋਹ ਰੱਖਿਆ ਜਾਂਦਾ ਅੱਜ ਦਾ ਰੀਤੀ ਰਿਵਾਜ ਹੈ। ਸਰੰਦਾ ਅंजलि ਸਮਾਰੋਹ। ਹਰ ਇੱਕ ਪਾਰਟੀ ਦਾ ਐਮ.ਐਲ.ਏ ਆਉਂਦਾ। ਉੱਥੇ ਕਹਿ ਕੇ ਜਾਂਦਾ ਜੀ ਬਹੁਤ ਚੰਗਾ ਸੀ ਮੱਗਰ ਸਿਉਂਦਾ। ਇਹਦੇ ਵਰਗਾ ਹੁਣਾਂ ਹੀ ਕੋਈ ਨਹੀਂਗਾ। ਇਹਦੇ ਵਰਗਾ ਹੈ ਹੀ ਨਹੀਂ ਸੀਗਾ। ਤੇ ਕਰਕੇ ਕੀ ਜਾਂਦਾ? ਮੱਗਰ ਸਿਉਂ ਦੀ ਆਤਮਾ ਨੂੰ ਸ਼ਾਂਤੀ ਪਹੁੰਚ ਜਾਂਦੀ ਏ ਉਹਦੇ ਨਾਲ। ਨਹੀਂ ਪਹੁੰਚਦੀ ਨਾ। ਕੋਈ ਫਾਇਦਾ ਹੁੰਦਾ? ਕਦੇ ਨਹੀਂ ਹੁੰਦਾ। ਬਸ ਇੱਕ ਵਿਖਾਵਾ ਕਰਨਾ। ਅਸੀਂ ਦੂਜਿਆਂ ਨੂੰ ਦੱਸਣਾ। ਜਿੱਤੇ ਲੱਛੂ ਮਰਿਆ ਵੀ ਪਾਈ ਮੈਂ ਤੇਰੇ ਮਗਰ ਆ ਜਿੱਤੇ ਕੁੱਦਾ ਮਰਿਆ ਮੈਂ ਪਾਈ ਮੈਂ ਤੁਹਾਡੇ ਕਹਿ ਕੇ ਆਇਆ ਸੀਗਾ ਉਹੀ ਹਾਲ ਸਰਕਾਰ ਦਾ ਫੋਟਮਾ ਪਾਉਣ ਦੇ ਨਾਲ ਕੀ ਹੋ ਜੂਗਾ ਜਾ ਕੇ ਚਾਹੇ ਅਮਨ ਅਰੋੜਾ ਜਾ ਕੇ ਉੱਥੇ ਫੋਟੋ ਪਾਇਆ ਆ ਵੈਸੇ ਤਾਂ ਇਹਨਾਂ ਫੋਟਮਾਂ ਤੇ ਜਾਂ ਵੀਡੀਓ ਦੇ ਉੱਪਰ ਹੋਰ ਕਈ ਵਾਰ ਕਈ ਜਥੇਬੰਦੀਆਂ ਵੀ ਕਿੰਤੂ ਪ੍ਰੰਤੂ ਕਰ ਸਕਦੀਆਂ ਨੇ ਕਹਿ ਸਕਦੇ ਨੇ ਉਹ ਜੇ ਲੋਕ ਵੀ ਇਹ ਗੱਲ ਕਹਿ ਸਕਦੇ ਨੇ ਕਿ ਪੋਲੀਟੀਕਲ ਲੋਕ ਕਿਉਂ ਜਾਂਦੇ ਨੇ ਪਰ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਕੋਈ ਵੀ ਕਿਸੇ ਵੀ ਪੋਲੀਟੀਕਲ ਆਗੂ ਨੂੰ ਅੱਜ ਵੀ ਉਸ ਸਟੇਜ ਤੋਂ ਬੋਲਣ ਨਹੀਂ ਦਿੱਤਾ ਜਾ ਰਿਹਾ ਜੇਕਰ ਕੋਈ ਆਉਂਦਾ ਤਾਂ ਉਹਦੇ ਲਈ ਉਹ ਆਇਆ ਫੋਟੋ ਕੀਤੀ ਤਾਂ ਉਹਦੇ ਵਿੱਚ ਕੀ ਹੈ ਕਰਕੇ ਉਹਨੇ ਆਪ ਦਾ ਸਿਰਫ ਤੇ ਸਿਰਫ ਵਿਖਾਵਾ ਕਰਤਾ ਜੇਕਰ ਭਗਵੰਤ ਮਾਨ ਸਰਕਾਰ ਨੇ ਕੁਝ ਕਰਨਾ ਸੀ ਜਦੋਂ ਸਾਡੇ ਭਰਾ ਸ਼ੁਭ ਕਰਨ ਨੂੰ ਸ਼ਹੀਦ ਕੀਤਾ ਉਹਦੇ ਉੱਪਰ ਸਿੱਧਾ ਫਾਇਰ ਕੀਤਾ ਗਿਆ ਸਾਡੀਆਂ ਜੜਿਆਂ ਸਾਨੂੰ ਜ਼ਖਮੀ ਕੀਤਾ ਗਿਆ ਜੇਕਰ ਅਸੀਂ ਆਪਦੇ ਕੁਰਤੇ ਲਾ ਕੇ ਵਿਖਾ ਗਿਆ ਕਰਨ ਬੈਠਾ ਹੋਰ ਬਜ਼ੁਰਗ ਬੈਠੇ ਆ ਸਾਡੇ ਹਲੇ ਵੀ ਦਾਗ ਨੇ ਜਿਹੜੇ ਉੱਥੇ ਅਥਰੂ ਗੈਸ ਦੇ ਜਿਹੜੇ ਇਹਨਾਂ ਨੇ ਗੋਲੇ ਛੁੱਟੇ ਨੇਗੇ ਤੇ ਉਦੋਂ ਭਗਵੰਤ ਮਾਨ ਸਮਰਥਨ ਦੇ ਵਿੱਚ ਕਿੱਥੇ ਸੀ ਉਦੋਂ ਅਮਨਸ ਅਮਨ अरोड़ा ਕਿੱਥੇ ਸੀ ਉਦੋਂ ਦਲਜੀਤ ਚੀਮਾ ਕਿੱਥੇ ਸੀ ਇਹਨਾਂ ਨੂੰ ਨਹੀਂ ਸੀਗਾ ਉਦੋਂ ਕਹਿੰਦੇ ਉਦੋਂ ਕਹਿੰਦੇ ਸਾਡੇ ਕਿਸਾਨਾਂ ਨੂੰ ਕਿਵੇਂ ਰੋਕਣ ਦੇ ਸਕਦੇ ਆ ਜਾਓ ਅੱਜ ਵੀ ਅਸੀਂ ਕਹਿ ਦਿੰਦੇ ਆ ਇਹ ਗੱਲ ਭਗਵੰਤ ਮਾਨ ਕਵੇ ਕਿ ਨੈਸ਼ਨਲ ਹਾਈਵੇ ਨੂੰ ਜਾਮ ਕਰਨਾ ਕੰਕਰੀਟ ਪਾ ਕੇ ਇਹ ਦੋਸ਼ੀ ਆ ਕੇਂਦਰ ਦੀ ਸਰਕਾਰ ਜਾ ਜਾ ਕੇ ਕਵੇ ਕਵੇ ਮੀਡੀਆ ਦੇ ਸਾਹਮਣੇ ਕਿ ਕੇਂਦਰ ਦੀ ਸਰਕਾਰ ਦੋਸ਼ੀ ਆ ਕੇਂਦਰ ਦੀ ਸਰਕਾਰ ਨੇ ਰੋਕਿਆ ਵਾ ਤਾਂ ਅਸੀਂ ਕਹਦੇ ਆ ਕਿ ਸਾਡੇ ਸਮਰਥਨ ਚ ਖੜੇ ਆ ਕਵੇ ਕਵੇ ਕਿ ਜਾਓ ਖੋਲੋ ਉਹ ਤਾਂ ਆਸਟ੍ਰੇਲੀਆ ਨੇ ਇਸ ਦਿਨੀ ਹਾਂਜੀ ਉਹ ਕਹਿੰਦੇ ਆ ਆਸਟ੍ਰੇਲੀਆ ਗਏ ਨੇ ਇਸ ਦਿਨੀ ਉਹ ਤਾਂ ਫਿਰ ਹੁਣ ਛੋਟਾ ਭਾਂਡਾ ਭਰ ਜਾਂਦਾ ਤਾਂ ਫਿਰ ਆਸਟ੍ਰੇਲੀਆ ਆਮ ਹੀ ਗੱਲਾਂ ਹੈਗੀਆਂ ਨਾ ਜੇ ਹੁਣ ਮੰਨ ਲਓ ਕਿ ਮੇਰੇ ਵਰਗੇ ਕੋਲੇ ਕਿਲਾ ਦੋ ਕਿਲਾ ਹੋਵੇ ਤੇ ਕਿਤੇ ਕੁਦਰਤੀ ਹੱਥ ਪੱਲੇ ਕਿਸੇ ਨਾ ਕਿਸੇ ਪਾਸੇ ਜਗਾਰਡ ਲੱਗ ਜੇ ਫਿਰ ਭਾਈ ਨਵੇਂ ਮਾਡਲ ਦੀ ਥਾਰ ਤੱਕ ਲੈ ਆਊਗਾ ਹੀ ਹੈਨਾ ਹਵਾ ਜੀ ਦਾ ਕਰੂਗਾ ਹੀ ਇਹ ਤਾਂ ਬਸ ਕੁਦਰਤੀ ਆ ਇਹ ਮੱਟੀ ਆ ਹੈਨਾ ਮੁੰਡੇ ਮਾਲੋ ਮੈਂ ਕੱਲ ਨੂੰ ਐਮਐਲਏ ਬਨ ਜਾ ਕਿਹੜਾ ਤੇ ਯਾਰ ਗਨਮੈਂਨਾਂ ਨਾਲ ਲੈ ਕੇ ਮੁੱਛਾਂ ਵਟਵਟ ਦੇਊਂਗਾ ਹੀ ਨਾ ਕਿਹੜਾ ਭੱਜੂਗਾ ਮੜਾ ਮੜਾ ਰੋਪਜਾ ਮਾਰੂੰਗਾ ਹੈ ਉਹ ਇਹ ਗੱਲ ਵੱਖਰੀ ਆ ਵੀ ਜਿਵੇਂ ਹੁਣ ਇਹਨਾਂ ਨੂੰ ਐ ਨਹੀਂ ਪਤਾ ਸੀ ਕਿ ਅਜਵੇਂ ਜਾ ਕੇ ਹਸਪਤਾਲਾਂ 'ਚ ਛਾਪਾ ਮਾਰਨ ਲੱਗੇ ਸੀਗੇ ਸਕੂਲਾਂ 'ਚ ਜਾ ਕੇ ਮਾਰਨ ਲੱਗੇ ਸੀ ਇਹ ਗੱਲ ਕਰਨੀ ਆ ਤਾਂ ਡੀਓ ਨਾਲ ਕਰੋ ਭਾਈ ਗੱਲ ਕਰਨੀ ਆ ਤਾਂ ਸੀਐਮਓ ਨਾਲ ਕਰੋ ਭਾਈ ਉਹ ਗੱਲ ਵੱਖਰੀ ਆ ਵੀ ਅਸੀਂ ਇਹ ਨਹੀਂ ਕਰਦੇ ਇੰਨੀ ਕ ਹਵਾ ਦਾ ਭਾਈ ਫਿਰ ਅਗਲਾ ਕਰੂਗਾ ਹੈ ਜਦੋਂ ਬਣ ਗਿਆ ਕਰਨਾ ਹੀ ਆ ਨੇਚਰਲੀ ਆ ਇੱਧਰ ਕਰ ਲੈ ਇਹ ਨਹੀਂ ਕਰ ਆਜੋ ਭਾਈ ਕੀ ਕਹੋਗੇ ਭਾਈ ਅੱਜ ਦੇ ਜਿਹੜੇ ਇਕੱਠ ਹੋਇਆਗਾ ਕੀ ਕਹੋਗੇ ਇਸ ਜੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇਐਮਐਮ ਵੱਲੋਂ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਉਹਨੂੰ ਸਾਰੇ ਬਰਾਦਰੀਆਂ ਵੱਲੋਂ ਸਾਰੇ ਵਪਾਰੀਆਂ ਵੱਲੋਂ ਮਜ਼ਦੂਰਾਂ ਵੱਲੋਂ ਬਾਰ ਐਸੋਸੀਏਸ਼ਨਾਂ ਵੱਲੋਂ ਬੱਸਾਂ ਪੀਆਰਟੀਸੀ ਵੱਲੋਂ ਸਾਰਿਆਂ ਵੱਲੋਂ ਬਹੁਤ ਭਰਮਾ ਸਮਰਥਨ ਮਿਲਿਆ ਜੋ ਸਾਡੇ ਕੋਲ ਤਸਵੀਰਾਂ ਆਈਆਂ ਸੋਸ਼ਲ ਮੀਡੀਆ ਰਾਹੀਂ ਉਹਦੇ ਲਈ ਅਸੀਂ ਦੇਖ ਰਹੇ ਹਾਂ ਕਿ ਸਾਰੇ ਬਾਜ਼ਾਰ ਸਾਰੇ ਕਿਤੇ ਜਿੰਨੀਆਂ ਆਈਆਂ ਬੰਦ ਪਏ ਆ ਬਿਲਕੁਲ ਪੂਰਾ 100% ਸਮਰਥਨ ਮਿਲਿਆ ਕੀ ਲੱਗਦਾ ਮਤਲਬ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤੇ ਪਏ ਨੇ ਕਿ ਲੋਕ ਇਹ ਕਹਿ ਰਹੇ ਨੇ ਕਿ ਨਹੀਂ ਇਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਉਹਨਾਂ ਨੂੰ ਉਹ ਆਗੂ ਨੇ ਕੀਮਤੀ ਜਾਨ ਆ ਉਹਨਾਂ ਦੀ ਬੜੇ ਅੰਦੋਲਨ ਲੜੇ ਨੇ ਬੜੇ ਅੰਦੋਲਨ ਅੱਗੇ ਉਹਨਾਂ ਦੀ ਗਵਾਹੀ ਚ ਲੜਨੇ ਨੇ ਤੁਸੀਂ ਕਿਵੇਂ ਦੇਖਦੇ ਹੋ ਮੈਂ ਅੱਜ ਪੰਜਾਬ ਰੋਡਵੇ ਪਨਬਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸੂਬਾ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਸਮੁੱਚੀ ਟੀਮ ਨੂੰ ਲੈ ਕੇ ਸਮੁੱਚੇ ਪੰਜਾਬ ਦੀ ਸਰਕਾਰੀ ਟ੍ਰਾਂਸਪੋਰਟ ਨੂੰ ਡੱਲੇਵਾਲ ਸਾਹਿਬ ਦੀ ਹਮਾਇਤ ਦੇ ਵਿੱਚ ਅਸੀਂ ਬੰਦ ਕੀਤਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਢੱਲੇਵਾਲ ਸਾਹਿਬ ਨਾਲ ਜੇਕਰ ਪੰਜਾਬ ਦੀ ਸਰਕਾਰ ਕੇਂਦਰ ਦੇ ਇਸ਼ਾਰੇ ਤੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਦੀ ਆ ਜਾਂ ਕੋਈ ਉਹਨਾਂ ਦੇ ਸ਼ਾਸਨ ਨੂੰ ਚੱਲ ਰਹੇ ਨੂੰ ਖਦੇੜਨ ਦੀ ਕੋਸ਼ਿਸ਼ ਕਰਦੀ ਆ ਤਾਂ ਸਮੁੱਚੀ ਟਰਾਂਸਪੋਰਟ ਦੇ ਕਾਮੇ ਉਹਨਾਂ ਦੇ ਨਾਲ ਖੜੇ ਆ ਜਿਵੇਂ ਅੱਜ ਢੱਲੇਵਾਲ ਸਾਹਿਬ ਨੇ ਬੰਦ ਦਾ ਸਮਰਥਨ ਕਰਨ ਵਾਸਤੇ ਕਿਹਾ ਸੀ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਉਤਰਿਆ ਆਉਣ ਵਾਲੇ ਅੱਜ ਦੇ ਬੰਦ ਨੇ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਇੱਕ ਚੇਤਾਵਨੀ ਦਿੱਤੀ ਆ ਕਿ ਜੇਕਰ ਡੱਲੇਵਾਲ ਸਾਹਿਬ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਹਾਲਾਤ ਹੈ ਉਸ ਖਾਵੇਂ ਨਹੀਂ ਰਹਿਣੇ ਜੀ ਬਹੁਤ ਧੰਨਵਾਦ